Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੇ ਪੈਂਦੇ ਖਾਂ ਨੂੰ ਬਖਸ਼ੀਸ਼ ਕਰਨੀ। ਜਦ ਸੌਦਾਗਰ ਗੁਰੂ ਜੀ ਦੀ ਪ੍ਰਸੰਨਤਾ ਅਤੇ ਖੁਸ਼ੀਆਂ ਲੈ ਕੇ ਚਲਿਆ ਗਿਆ ਤਾਂ ਗੁਰੂ ਜੀ ਨੇ ਉਸ ਨੂੰ ਚਿੱਟਾ ਬਾਜ ਸ੍ਰੀ ਗੁਰਦਿੱਤਾ ਜੀ ਨੂੰ ਦੇ ਦਿੱਤਾ। ਘੋੜਾ, ਖੜਗ ਅਤੇ ਪੋਸ਼ਾਕ ਪੈਂਦੇ ਖਾਂ ਨੂੰ ਬਖਸ਼ ਕੇ ਜਦ ਤੂੰ ਸਾਡੇ ਪਾਸ ਆਇਆ ਕਰੇਂਗਾ ਤਾਂ ਇਹ ਪੋਸ਼ਾਕ ਤੇ ਤਲਵਾਰ ਪਹਿਨ ਕੇ ਆਇਆ ਕਰੀਂ। ਇਸ ਤੋਂ ਪੈਂਦੇ ਖਾਂ ਦੇ ਮਨ ਵਿੱਚ ਹੰਕਾਰ ਹੋ ਗਿਆ ਕਿ ਗੁਰੂ ਜੀ ਮੇਰੀ ਬਹਾਦਰੀ ਅਤੇ ਬਲਵਾਨ ਹੋਣ ਦੇ ਕਾਰਨ ਇਹ ਚੀਜ਼ਾਂ ਦੇ ਰਹੇ ਹਨ, ਇਸ ਵਾਸਤੇ ਆਪਣੇ ਚਾਰ ਪੁੱਤਰਾਂ ਨੂੰ ਛੱਡ ਕੇ ਮੈਨੂੰ ਇਹ ਵਸਤਾਂ ਖੁਸ਼ ਕਰਨ ਵਾਸਤੇ ਦਿੱਤੀਆਂ ਹਨ। ਉਪਰੰਤ ਜਦ ਇਹ ਅਜਾਇਬ ਵਸਤਾਂ ਲੈ ਕੇ ਪੈਂਦੇ ਖਾਂ ਘਰ ਗਿਆ ਤਾਂ ਇਹਨਾਂ ਨੂੰ ਵੇਖ ਕੇ ਉਸਦੇ ਜਵਾਈ ਅਸਮਾਨ ਖਾਂ ਨੇ ਕਿਹਾ, ਖਾਂ ਜੀ, ਇਹ ਪੋਸ਼ਾਕ, ਘੋੜਾ ਅਤੇ ਤਲਵਾਰ ਮੈਨੂੰ ਦੇ ਦਿਓ, ਇਹ ਮੇਰੇ ਜੋਗੇ ਹਨ। ਪੈਂਦੇ ਖਾਂ ਨੇ ਕਿਹਾ, ਗੁਰੂ ਜੀ ਪਾਸ ਜਾਣ ਸਮੇਂ ਇਹ ਪੋਸ਼ਾਕ ਅਤੇ ਤਲਵਾਰ ਪਹਿਨ ਕੇ ਅਤੇ ਇਸ ਘੋੜੇ ਉੱਤੇ ਚੜ੍ਹ ਕੇ ਜਾਣਾ ਮੇਰੇ ਲਈ ਜ਼ਰੂਰੀ ਹੈ। ਇਹ ਗੁਰੂ ਜੀ ਦਾ ਹੁਕਮ ਹੈ, ਜਿਸ ਦੀ ਉਲੰਘਣਾ ਕਰਨੀ ਮੇਰੇ ਲਈ ਠੀਕ ਨਹੀਂ ਹੈ। ਪੈਂਦੇ ਖਾਂ ਦੀ ਇਹ ਗੱਲ ਸੁਣ ਕੇ ਅਸਮਾਨ ਖਾਂ ਗੁੱਸੇ ਹੋ ਗਿਆ ਅਤੇ ਕਹਿਣ ਲੱਗਾ, ਜੇਕਰ ਮੈਨੂੰ ਇਹ ਚੀਜ਼ਾਂ ਨਾ ਦਿਓਗੇ ਤਾਂ ਮੈਂ ਫਕੀਰ ਬਣ ਕੇ ਮਰ ਜਾਵਾਂਗਾ। ਅਸਮਾਨ ਖਾਂ ਦੀਆਂ ਐਸੀਆਂ ਧਮਕੀ ਦੀਆਂ ਗੱਲਾਂ ਸੁਣ ਕੇ ਪੈਂਦੇ ਖਾਂ ਦੀ ਇਸਤਰੀ ਅਤੇ ਲੜਕੇ ਨੇ ਜਦ ਉਸਨੂੰ ਕਿਹਾ ਕਿ ਜਵਾਈ ਨੂੰ ਗੁੱਸੇ ਕਰਨਾ ਠੀਕ ਨਹੀਂ ਹੈ ਤਾਂ ਪੈਂਦੇ ਖਾਂ ਨੇ ਅਸਮਾਨ ਖਾਨ ਨੂੰ ਸਮਝਾਇਆ, ਗੁਰੂ ਜੀ ਦੇ ਹੁਕਮ ਦੀ ਪਾਲਣਾ ਨਾਲ ਹੀ ਸਾਡੀ ਰੋਜੀ ਬਣੀ ਹੋਈ ਹੈ। ਜੋ ਅਜਾਇਬ ਚੀਜ਼ਾਂ ਉਹਨਾਂ ਦੇ ਸਿੱਖ ਦੇਸ਼ਾਂ ਪਰਦੇਸ਼ਾਂ ਤੋਂ ਲਿਆ ਕੇ ਭੇਟਾ ਕਰਦੇ ਹਨ, ਉਹ ਆਪਣੇ ਪੁੱਤਰਾਂ ਨੂੰ ਤਾਂ ਨਹੀਂ ਦਿੰਦੇ, ਪਰ ਮੈਨੂੰ ਦੇ ਦਿੰਦੇ ਹਨ। ਸਾਰੇ ਸਿੱਖ ਸੇਵਕਾਂ ਅਤੇ ਯੋਧਿਆਂ ਤੋਂ ਵੱਧ ਮੇਰਾ ਮਾਣ ਕਰਦੇ ਹਨ। ਸੋ ਇਹ ਚੀਜ਼ਾਂ ਲੈਣ ਵਾਸਤੇ ਤੂੰ ਜ਼ਿੱਦ ਨਾ ਕਰ, ਮੈਂ ਤੈਨੂੰ ਹੋਰ ਚੰਗੀਆਂ ਚੀਜ਼ਾਂ ਗੁਰੂ ਜੀ ਪਾਸੋਂ ਲਿਆ ਦੇਵਾਂਗਾ। ਪਰ ਆਸਮਾਨ ਖਾਂ ਨੇ ਉਸਦੀ ਕੋਈ ਗੱਲ ਨਹੀਂ ਮੰਨੀ ਅਤੇ ਘਰ ਵਿੱਚ ਕਲੇਸ਼ ਪਾ ਕੇ ਬਹਿ ਗਿਆ। ਉਸਦੀ ਜਿੱਦ ਅਤੇ ਕਲੇਸ਼ ਨੂੰ ਵੇਖ ਕੇ ਪੈਂਦੇ ਖਾਂ ਦੀ ਇਸਤਰੀ ਨੇ ਕਿੱਲੀ ਨਾਲ ਟੰਗੀ ਹੋਈ ਪੋਸ਼ਾਕ ਅਤੇ ਤਲਵਾਰ ਫੜ ਕੇ ਅਸਮਾਨ ਖਾਨ ਨੂੰ ਦੇ ਦਿੱਤੀ।
ਅਸਮਾਨ ਖਾਂ ਤਾਂ ਖੁਸ਼ ਹੋ ਗਿਆ, ਪਰ ਇਸ ਗੱਲ ਨਾਲ ਪੈਂਦੇ ਖਾਂ ਨੂੰ ਬਹੁਤ ਦੁੱਖ ਹੋਇਆ ਕਿ ਹੁਣ ਗੁਰੂ ਜੀ ਨੂੰ ਕੀ ਆਖਾਂਗਾ। ਇਸ ਚਿੰਤਾ ਵਿੱਚ ਪੈਂਦੇ ਖਾਂ ਨੇ ਅੰਨ ਪਾਣੀ ਵੀ ਖਾਣਾ ਪੀਣਾ ਛੱਡ ਦਿੱਤਾ। ਉਧਰ ਅਸਮਾਨ ਖਾਂ ਪੋਸ਼ਾਕ ਤੇ ਤਲਵਾਰ ਪਹਿਨ ਕੇ ਘੋੜੇ ਦੀ ਸਵਾਰੀ ਕਰਕੇ ਬੜੇ ਚਾਅ ਨਾਲ ਸ਼ਿਕਾਰ ਖੇਡਣ ਚਲਿਆ ਗਿਆ। ਸ਼ਿਕਾਰ ਖੇਡਦਾ ਹੋਇਆ ਥੱਕ ਕੇ ਇੱਕ ਪਿੰਡ ਦੇ ਬਾਗ ਪਾਸ ਬੈਠ ਗਿਆ। ਇੱਧਰ ਸ੍ਰੀ ਗੁਰਦਿੱਤਾ ਜੀ ਵੀ ਉਸ ਦਿਨ ਸਵੇਰੇ ਹੀ ਮੀਰ ਸ਼ਿਕਾਰੀਆਂ ਨਾਲ ਨਵਾਂ ਬਾਜ ਲੈ ਕੇ ਸ਼ਿਕਾਰ ਖੇਡਣ ਚੜ੍ਹ ਪਏ। ਜੰਗਲ ਵਿੱਚ ਜਾ ਕੇ ਜਦ ਬਾਬਾ ਜੀ ਪੰਛੀਆਂ ਦਾ ਸ਼ਿਕਾਰ ਕਰਕੇ ਵਾਪਸ ਕਰਤਾਰਪੁਰ ਨੂੰ ਮੁੜੇ ਤਾਂ ਛੋਟੇ ਮੀਰ ਪਾਸ ਇੱਕ ਪਾਣੀ ਦੀ ਝੀਲ ਵਿੱਚੋਂ ਇੱਕ ਸੁਰਖਾਬ ਨਿਕਲ ਕੇ ਉੱਡਿਆ। ਸ੍ਰੀ ਗੁਰਦਿੱਤਾ ਜੀ ਨੇ ਉਸ ਸੁਰਖਾਬ ਦੇ ਪਿੱਛੇ ਆਪਣਾ ਇੱਕ ਬਾਜ ਛੱਡ ਦਿੱਤਾ। ਸੁਰਖਾਬ ਦੇ ਪਿੱਛੇ ਛੁੱਟ ਕੇ ਬਾਜ ਜਿਉਂ ਉੱਡਿਆ, ਉਹ ਉਸ ਬਾਗ ਵਿੱਚ ਹੀ ਇੱਕ ਬ੍ਰਿਛ ਉੱਤੇ ਜਾ ਬੈਠਾ, ਜਿਸ ਹੇਠਾਂ ਅਸਮਾਨ ਖਾਨ ਨੇ ਡੇਰਾ ਕੀਤਾ ਹੋਇਆ ਸੀ। ਅਸਮਾਨ ਖਾਨ ਨੂੰ ਜਦ ਇਸ ਅਜੀਬ ਬਾਜ ਦਾ ਪਤਾ ਲੱਗਾ ਤਾਂ ਉਸਨੇ ਆਪਣੇ ਸ਼ਿਕਾਰੀਆਂ ਨੂੰ ਆਖ ਕੇ ਜਿਵੇਂ ਜਿਵੇਂ ਕਰਕੇ ਉਸ ਨੂੰ ਫੜ ਕੇ ਘਰ ਲੈ ਆਂਦਾ। ਪੈਂਦੇ ਖਾਂ ਨੇ ਜਦ ਇਸ ਬਾਜ ਨੂੰ ਵੇਖਿਆ ਤਾਂ ਉਸਨੇ ਫੜ ਕੇ ਘਰ ਲੈ ਆਂਦਾ। ਪੈਂਦੇ ਖਾਂ ਨੇ ਜਦ ਇਸ ਬਾਜ ਨੂੰ ਵੇਖਿਆ ਤਾਂ ਉਸਨੇ ਕਿਹਾ ਕਿ ਇਹ ਬਾਜ ਤਾਂ ਗੁਰੂ ਜੀ ਦਾ ਹੈ, ਮੈਂ ਇਸ ਨੂੰ ਗੁਰੂ ਜੀ ਪਾਸ ਲੈ ਜਾਵਾਂਗਾ ਅਤੇ ਜਿਹੜੀ ਭੁੱਲ ਮੈਂ ਗੁਰੂ ਜੀ ਪਾਸ ਪੋਸ਼ਾਕ ਪਹਿਨ ਕੇ ਅਤੇ ਘੋੜੇ ਉੱਤੇ ਅਸਵਾਰ ਹੋ ਕੇ ਨਾ ਜਾਣ ਦੀ ਕੀਤੀ ਹੈ, ਉਹ ਬਖਸ਼ ਲਵਾਂਗਾ। ਇਸ ਤਰ੍ਹਾਂ ਗੁਰੂ ਜੀ ਪ੍ਰਸੰਨ ਹੋ ਜਾਣਗੇ ਅਤੇ ਮੇਰੀ ਰੋਜੀ ਬਣੀ ਰਹੇਗੀ। ਇਹ ਗੱਲ ਸੁਣ ਕੇ ਅਸਮਾਨ ਖਾਨ ਨੇ ਕਿਹਾ, ਖਾਂ ਜੀ, ਤੁਸਾਂ ਟੁਕੜਾ ਖਾਣ ਵਾਸਤੇ ਇੱਕ ਹਿੰਦੂ ਪੀਰ ਦਾ ਨੌਕਰ ਬਣ ਕੇ ਆਪਣਾ ਈਮਾਨ ਹੀ ਗਵਾ ਲਿਆ ਹੈ। ਕੀ ਹੋਰ ਸਾਰੇ ਖਾਨ ਜਿਹੜੇ ਗੁਰੂ ਦੀ ਨੌਕਰੀ ਨਹੀਂ ਕਰਦੇ, ਉਹ ਸਾਰੇ ਭੁੱਖੇ ਹੀ ਰਹਿੰਦੇ ਹਨ? ਤੁਸੀਂ ਚੁੱਪ ਕਰਕੇ ਬੈਠ ਜਾਓ, ਅਸਾਂ ਗੁਰੂ ਨੂੰ ਕੋਈ ਬਾਜ ਨਹੀਂ ਦੇਣਾ। ਜੇ ਗੁਰੂ ਸਾਡੇ ਪਾਸੋਂ ਬਾਜ ਲੈਣ ਵਾਸਤੇ ਸੈਨਾ ਭੇਜੇਗਾ ਤਾਂ ਮੈਂ ਉਸ ਨਾਲ ਯੁੱਧ ਕਰਾਂਗਾ। ਜੇਕਰ ਬਹੁਤਾ ਹੀ ਤੰਗ ਕਰੇਗਾ ਤਾਂ ਮੈਂ ਪਾਤਸ਼ਾਹ ਨੂੰ ਮਿਲ ਕਰਕੇ ਇਹ ਚਿੱਟਾ ਬਾਜ ਦੇ ਦੇਵਾਂਗਾ। ਇਹ ਉਸ ਨਾਲੋਂ ਵੀ ਚੰਗਾ ਹੈ ਜਿਹੜਾ ਗੁਰੂ ਜੀ ਨੇ ਪਾਤਸ਼ਾਹ ਦਾ ਚੁਰਾਇਆ ਸੀ। ਫਿਰ ਪਾਤਸ਼ਾਹ ਮੇਰੇ ਤੋਂ ਖੁਸ਼ ਹੋ ਜਾਵੇਗਾ।
ਅਸਮਾਨ ਖਾਂ ਦੀ ਇਹ ਗੱਲ ਸੁਣ ਕੇ ਪੈਂਦੇ ਖਾਂ ਬਹੁਤ ਦੁਖੀ ਹੋਇਆ। ਉਸ ਦਾ ਕੋਈ ਵੱਸ ਨਾ ਚੱਲੇ ਕਿ ਕੀ ਕਰੇ। ਇਤਨੇ ਨੂੰ ਗੁਰੂ ਜੀ ਦੇ ਮੀਰ ਸ਼ਿਕਾਰੀ ਵੀ ਬਾਜ ਲੱਭਦੇ ਹੋਏ ਆ ਗਏ। ਉਹਨਾਂ ਨੇ ਪੈਂਦੇ ਖਾਂ ਨੂੰ ਸੱਦ ਕੇ ਪੁੱਛਿਆ, ਗੁਰੂ ਜੀ ਦਾ ਚਿੱਟਾ ਬਾਜ ਇੱਧਰ ਤਾਂ ਨਹੀਂ ਆ ਗਿਆ? ਪੈਂਦੇ ਖਾਂ ਨੇ ਆਪਣੀ ਇਸਤਰੀ ਅਤੇ ਜਵਾਈ ਤੋਂ ਡਰ ਕੇ ਕਹਿ ਦਿੱਤਾ ਕਿ ਗੁਰੂ ਜੀ ਦਾ ਬਾਜ ਇੱਧਰ ਨਹੀਂ ਆਇਆ। ਫਿਰ ਉਸਨੇ ਸੱਚੇ ਹੋਣ ਵਾਸਤੇ ਪਿੰਡ ਵਿੱਚ ਡੋਂਡੀ ਪਿਟਵਾ ਦਿੱਤੀ ਕਿ ਜੇ ਕਿਸੇ ਨੇ ਗੁਰੂ ਜੀ ਦਾ ਬਾਜ ਵੇਖਿਆ ਤਾਂ ਉਹ ਸ਼ੀਘਰ ਹੀ ਦੇ ਦੇਵੇ। ਦੋ ਘੜੀਆਂ ਪਿੱਛੋਂ ਪੈਂਦੇ ਖਾਂ ਨੇ ਗੁਰੂ ਜੀ ਦੇ ਸ਼ਿਕਾਰੀਆਂ ਨੂੰ ਕਿਹਾ ਕਿ ਅਸਾਂ ਸਾਰੇ ਪਿੰਡ ਦਾ ਘਰ ਘਰ ਵੇਖਿਆ ਹੈ, ਪਰ ਬਾਜ ਦਾ ਕੋਈ ਪਤਾ ਨਹੀਂ ਲੱਗਾ। ਮੀਰ ਸ਼ਿਕਾਰੀਆਂ ਨੇ ਵਾਪਿਸ ਕਰਤਾਰਪੁਰ ਆਣ ਕੇ ਬਾਬਾ ਗੁਰਦਿੱਤਾ ਜੀ ਨੂੰ ਦੱਸਿਆ ਕਿ ਸਾਨੂੰ ਬਾਜ ਦੀ ਦੱਸ ਪੈਂਦੇ ਖਾਂ ਦੇ ਘਰ ਪੈਂਦੀ ਹੈ, ਪਰ ਉਹ ਮੁੱਕਰ ਗਿਆ ਹੈ ਕਿ ਬਾਜ ਇੱਧਰ ਨਹੀਂ ਆਇਆ। ਬਾਬਾ ਗੁਰਦਿੱਤਾ ਜੀ ਇਹ ਗੱਲ ਸੁਣ ਕੇ ਆਪਣੇ ਸ੍ਰੀ ਗੁਰੂ ਜੀ ਪਾਸ ਗਏ ਅਤੇ ਦੱਸਿਆ ਕਿ ਇਸ ਤਰ੍ਹਾਂ ਬਾਜ ਨੂੰ ਫੜ ਕੇ ਪੈਂਦੇ ਖਾਂ ਛੁਪਾ ਲਿਆ ਹੈ ਅਤੇ ਸਾਨੂੰ ਵਾਪਸ ਕਰਨ ਤੋਂ ਮੁੱਕਰ ਗਿਆ ਹੈ। ਗੁਰੂ ਜੀ ਨੇ ਉਸ ਸਮੇਂ ਪੈਂਦੇ ਖਾਂ ਨੂੰ ਆਦਮੀ ਭੇਜ ਕੇ ਸੱਦ ਘੱਲਿਆ। ਜਦ ਪੈਂਦੇ ਖਾਂ ਆਇਆ ਤਾਂ ਗੁਰੂ ਜੀ ਨੇ ਪੁੱਛਿਆ, ਤੂੰ ਸਾਡੇ ਹੁਕਮ ਦੀ ਪਾਲਣਾ ਕਿਉਂ ਨਹੀਂ ਕੀਤੀ? ਅਸੀਂ ਤੈਨੂੰ ਕਿਹਾ ਸੀ ਕਿ ਜਦ ਵੀ ਤੂੰ ਸਾਡੇ ਪਾਸ ਆਵੇਂ ਤਦ ਪੋਸ਼ਾਕ ਤੇ ਤਲਵਾਰ ਪਹਿਨ ਕੇ ਆਇਆ ਕਰਨਾ। ਪੈਂਦੇ ਖਾਂ ਨੇ ਕਿਹਾ, ਮਹਾਰਾਜ, ਮੈਂ ਆਪ ਜੀ ਦੇ ਸੱਦੇ ਅਨੁਸਾਰ ਛੇਤੀ ਕਰਕੇ ਪੋਸ਼ਾਕ ਨਹੀਂ ਪਹਿਨ ਸਕਿਆ। ਗੁਰੂ ਜੀ ਨੇ ਕਿਹਾ, ਅੱਛਾ ਜਾਓ, ਪਿਛਲੇ ਪਹਿਰ ਪੋਸ਼ਾਕ ਪਹਿਨ ਕੇ ਆਣਾ। ਇਹ ਹੁਕਮ ਸੁਣ ਕੇ ਪੈਂਦੇ ਖਾਂ ਚਲਿਆ ਗਿਆ, ਪਰ ਪਿਛਲੇ ਪਹਿਰ ਪਰਤ ਕੇ ਗੁਰੂ ਜੀ ਪਾਸ ਨਾ ਆਇਆ। ਦੂਸਰੇ ਦਿਨ ਗੁਰੂ ਜੀ ਨੇ ਫੇਰ ਸੇਵਾਦਾਰ ਭੇਜਿਆ ਕਿ ਪੋਸ਼ਾਕ ਪਹਿਨ ਕੇ ਛੇਤੀ ਆਓ, ਪਰ ਜਦ ਪੈਂਦੇ ਖਾਂ ਫਿਰ ਬਿਨਾਂ ਪੋਸ਼ਾਕ ਪਹਿਨੇ ਆ ਗਿਆ ਤਾਂ ਗੁਰੂ ਜੀ ਨੇ ਪੁੱਛਿਆ, ਅੱਜ ਫਿਰ ਪੋਸ਼ਾਕ ਕਿਉਂ ਨਹੀਂ ਪਹਿਨ ਕੇ ਆਇਆ? ਪੈਂਦੇ ਖਾਂ ਨੇ ਕਿਹਾ, ਮੈਂ ਆਪ ਜੀ ਦੇ ਸੇਵਾਦਾਰ ਨਾਲ ਸ਼ੀਘਰ ਉੱਠ ਕੇ ਆ ਗਿਆ ਹਾਂ, ਇਸ ਕਰਕੇ ਪੋਸ਼ਾਕ ਪਹਿਨਣ ਦਾ ਸਮਾਂ ਨਹੀਂ ਮਿਲਿਆ। ਜਦ ਫੇਰ ਆਵਾਂਗਾ ਤਾਂ ਪੋਸ਼ਾਕ ਪਹਿਨ ਕੇ ਹੀ ਆਵਾਂਗਾ, ਪਰ ਜੇਕਰ ਹੁਣ ਨਹੀਂ ਪਹਿਨ ਸਕਿਆ ਤਾਂ ਕਿਹੜਾ ਕੋਈ ਤੁਹਾਡਾ ਵੱਡਾ ਕੰਮ ਵਿਗੜ ਗਿਆ ਹੈ।
ਫਿਰ ਗੁਰੂ ਜੀ ਨੇ ਕਿਹਾ, ਸਾਡੇ ਮੀਰ ਸ਼ਿਕਾਰੀ ਕਹਿੰਦੇ ਹਨ ਕਿ ਬਾਜ ਸਾਡਾ ਉੱਡ ਕੇ ਤੇਰੇ ਪਿੰਡ ਵਿੱਚ ਗਿਆ ਹੈ। ਪੈਂਦੇ ਖਾਂ ਨੇ ਕਿਹਾ, ਤੁਹਾਡੇ ਮੀਰ ਸ਼ਿਕਾਰੀਆਂ ਦੇ ਸਾਹਮਣੇ ਹੀ ਸਾਰੇ ਪਿੰਡ ਵਿੱਚ ਡੋਂਡੀ ਪਿਟਵਾ ਕੇ ਪੁੱਛਿਆ ਸੀ, ਪਰ ਕਿਸੇ ਪਾਸੋਂ ਬਾਜ ਨਹੀਂ ਸੀ ਮਿਲਿਆ। ਜੇ ਪਿੰਡ ਵਿੱਚੋਂ ਬਾਜ ਨਹੀਂ ਲੱਭਾ ਤਾਂ ਮੈਂ ਕੀ ਕਰ ਸਕਦਾ ਹਾਂ? ਕਿਤੇ ਦੂਰ ਉੱਡ ਗਿਆ ਹੋਵੇਗਾ। ਗੁਰੂ ਜੀ ਨੇ ਕਿਹਾ, ਤੂੰ ਆਪਣੇ ਘਰ ਜਾ ਕੇ ਵੀ ਚੰਗੀ ਤਰ੍ਹਾਂ ਵੇਖ। ਜੇ ਤੂੰ ਸੱਚ-ਸੱਚ ਦੱਸ ਦੇਵੇਂਗਾ, ਅਸੀਂ ਤੈਨੂੰ ਮਾਫ਼ ਕਰ ਦਿਆਂਗੇ। ਬਾਜ ਤੇਰੇ ਪਿੰਡ ਵਿੱਚ ਹੀ ਹੈ। ਗੁਰੂ ਜੀ ਦਾ ਇਹ ਬਚਨ ਸੁਣ ਕੇ ਪੈਂਦੇ ਖਾਂ ਕੁਝ ਆਕੜ ਕੇ ਬੋਲਿਆ, ਤੁਸੀਂ ਕਿਸੇ ਦੇ ਕਹਿਣ ਕਰਕੇ ਹੀ ਮੇਰੇ ਤੇ ਸ਼ੱਕ ਕਰਦੇ ਹੋ। ਬਾਜ ਕਿਸੇ ਹੋਰ ਪਾਸੇ ਉੱਡ ਗਿਆ ਹੋਵੇਗਾ। ਮੈਂ ਤੁਹਾਡੀ ਕਿਸੇ ਚੀਜ਼ ਨੂੰ ਲੁਕਾ ਕੇ ਕਿਸ ਤਰ੍ਹਾਂ ਰੱਖ ਸਕਦਾ ਹਾਂ? ਗੁਰੂ ਜੀ ਨੇ ਫੇਰ ਕਿਹਾ, ਤੂੰ ਘਰ ਦਾ ਸੇਵਕ ਹੈ, ਤੂੰ ਗੁਰੂ ਘਰ ਦਾ ਸੇਵਕ ਹੈ, ਤੈਨੂੰ ਵਲ ਛਲ ਕਰਨੇ ਚੰਗੇ ਨਹੀਂ ਲੱਗਦੇ। ਇਸ ਗੱਲ ਨਾਲ ਗੁੱਸੇ ਨਾਲ ਲਾਲ ਮੂੰਹ ਕਰਕੇ ਬੋਲਿਆ, ਤੁਸੀਂ ਮੀਰ ਸ਼ਿਕਾਰੀਆਂ ਦੇ ਝੂਠ ਕਹਿਣ ਤੇ ਮੈਨੂੰ ਤੋਹਮਤ ਲਾਉਂਦੇ ਹੋ, ਇਹ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ ਹੈ। ਮੈਨੂੰ ਤੁਹਾਡੇ ਚਰਨਾਂ ਦੀ ਸਹੁੰ ਹੈ, ਮੈਂ ਝੂਠ ਨਹੀਂ ਬੋਲਦਾ। ਭਾਈ ਬਿਧੀ ਚੰਦ ਨੇ ਪੈਂਦੇ ਖਾਂ ਦੇ ਘਰੋਂ ਸਾਰੀਆਂ ਚੀਜ਼ਾਂ ਲੈ ਆਉਣੀਆਂ। ਪੈਂਦੇ ਖਾਂ ਦੀ ਇਹ ਗੁੱਸੇ ਵਾਲੀ ਗੱਲ ਅਤੇ ਚਰਨਾਂ ਦੀ ਝੂਠੀ ਸਹੁੰ ਸੁਣ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਸੱਦ ਕੇ ਕੰਨ ਵਿੱਚ ਆਖਿਆ, ਤੂੰ ਇਸ ਦੁਪਹਿਰ ਸਮੇਂ ਹੀ ਇਸ ਦੇ ਘਰ ਜਾ ਕੇ ਚੁੱਪ ਕੀਤਾ ਹੀ ਬਾਜ ਲੈ ਕੇ ਆ ਜਾ। ਸਭ ਕੁਝ ਇਸ ਦੇ ਘਰ ਹੀ ਹੈ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਬਿਧੀ ਚੰਦ ਸ਼ੀਘਰ ਹੀ ਚੁੱਪ ਕੀਤਾ ਛੋਟੇ ਮੀਰ ਪੈਂਦੇ ਖਾਂ ਦੇ ਘਰ ਪਹੁੰਚ ਗਿਆ। ਹੋਰ ਕੋਈ ਘਰ ਨਹੀਂ ਸੀ ਅਤੇ ਗਰਮੀਆਂ ਦੀ ਦੁਪਹਿਰ ਸਮੇਂ ਅਸਮਾਨ ਖਾਂ ਆਪਣੇ ਚੁਬਾਰੇ ਵਿੱਚ ਘੂਕ ਸੁੱਤਾ ਹੋਇਆ ਸੀ। ਗੁਰੂ ਕਾ ਬਾਜ ਉਸਨੇ ਇੱਕ ਅੱਡੇ ਉੱਤੇ ਬੱਧਾ ਹੋਇਆ ਸੀ ਅਤੇ ਪੋਸ਼ਾਕ, ਤਲਵਾਰ ਅਤੇ ਚੀਰਾਂ ਇੱਕ ਕਿੱਲੀ ਨਾਲ ਟੰਗੀ ਹੋਈ ਸਨ। ਬਿਧੀ ਚੰਦ ਨੇ ਝਟਪਟ ਹੀ ਸਭ ਚੀਜ਼ਾਂ ਸਾਂਭ ਲਈਆਂ ਅਤੇ ਬੜੇ ਆਰਾਮ ਨਾਲ ਲੈ ਕੇ ਗੁਰੂ ਜੀ ਪਾਸ ਪਹੁੰਚ ਗਿਆ। ਪੈਂਦੇ ਖਾਂ ਉਸ ਸਮੇਂ ਉੱਥੇ ਗੁਰੂ ਜੀ ਪਾਸ ਹੀ ਸੀ। ਗੁਰੂ ਜੀ ਨੇ ਉਸਨੂੰ ਚੀਜ਼ਾਂ ਵਿਖਾ ਕੇ ਪੁੱਛਿਆ, ਹੁਣ ਦੱਸ ਇਹ ਕਿੱਥੋਂ ਆਈਆਂ ਹਨ? ਤੈਨੂੰ ਬਾਰੰਬਾਰ ਸਮਝਾ ਰਹੇ ਸੀ ਕਿ ਝੂਠ ਨਾ ਬੋਲ, ਪਰ ਤੂੰ ਸਾਡਾ ਕਿਹਾ ਨਾ ਮੰਨਿਆ। ਤੂੰ ਨਮਕ ਹਰਾਮ ਹੈ, ਤੈਨੂੰ ਧ੍ਰਿਗ ਹੈ।
ਗੁਰੂ ਜੀ ਦੇ ਗੁੱਸੇ ਵਾਲੇ ਬਚਨ ਸੁਣ ਕੇ ਪੈਂਦੇ ਖਾਂ ਨੇ ਕਿਹਾ, ਮੈਨੂੰ ਤੁਸੀਂ ਨਾਹਕ ਬੁਰਾ ਭਲਾ ਕਹਿੰਦੇ ਹੋ, ਬਾਜ ਤੁਸਾਂ ਆਪਣੇ ਘਰ ਹੀ ਰੱਖਿਆ ਹੋਇਆ ਸੀ ਅਤੇ ਹੁਣ ਘਰੋਂ ਹੀ ਕੱਢ ਕੇ ਮੇਰੇ ਸਾਹਮਣੇ ਲੈ ਆਂਦਾ ਹੈ। ਇਹ ਸਭ ਚਲਾਕੀ ਬਿਧੀ ਚੰਦ ਦੀ ਹੈ। ਗੁਰੂ ਜੀ ਨੇ ਸਿੱਖ ਯੋਧਿਆਂ ਨੂੰ ਕਿਹਾ, ਪਹਿਲਾਂ ਇਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਝੂਠੀ ਸਹੁੰ ਖਾਧੀ ਹੈ ਅਤੇ ਹੁਣ ਫੇਰ ਵੀ ਝੂਠ ਬੋਲ ਰਿਹਾ ਹੈ। ਇਸ ਕਰਕੇ ਹੁਣ ਇਹ ਸਾਡੇ ਪਾਸ ਰਹਿਣ ਦੇ ਯੋਗ ਨਹੀਂ ਰਿਹਾ। ਇਸ ਗਿੱਦੀ ਨਮਕ ਹਰਾਮ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਗੁਰੂ ਜੀ ਦਾ ਇਹ ਹੁਕਮ ਸੁਣ ਕੇ ਸਿੱਖ ਸੂਰਮਿਆਂ ਨੇ ਧੱਕੇ ਤੇ ਮੁੱਕੀਆਂ ਮਾਰ ਕੇ ਪੈਂਦੇ ਖਾਂ ਨੂੰ ਦਰਬਾਰ ਵਿੱਚੋਂ ਬਾਹਰ ਕੱਢ ਦਿੱਤਾ। ਪੈਂਦੇ ਖਾਂ ਨੇ ਗੁਰੂ ਜੀ ਦੇ ਵਿਰੁੱਧ ਹੋਣਾ। ਧੱਕੇ ਖਾ ਕੇ ਬਾਹਰ ਨਿਕਲ ਕੇ ਪੈਂਦੇ ਖਾਂ ਨੇ ਗੁਰੂ ਜੀ ਨੂੰ ਕਿਹਾ, ਮੈਂ ਇਸ ਦਾ ਬਦਲਾ ਤੁਹਾਡੇ ਪਾਸੋਂ ਲੈ ਕੇ ਛੱਡਾਂਗਾ। ਪਾਤਸ਼ਾਹ ਸ਼ਾਹ ਜਹਾਨ ਨੂੰ ਮਿਲ ਕੇ ਸਭ ਕੁਝ ਦੱਸਾਂਗਾ ਅਤੇ ਫੌਜ ਚੜ੍ਹਾ ਕੇ ਤੁਹਾਨੂੰ ਫੜਾ ਦਿਆਂਗਾ। ਗੁਰੂ ਜੀ ਨੇ ਕਿਹਾ, ਜਿਸ ਤਰ੍ਹਾਂ ਦੀ ਤੇਰੀ ਮਰਜ਼ੀ ਹੈ ਕਰ ਲਵੀਂ, ਅਸੀਂ ਤੇਰੇ ਕਹਿਣ ਨਾਲ ਡਰਦੇ ਨਹੀਂ, ਤੂੰ ਆਪਣੀ ਕਰਨੀ ਦਾ ਫਲ ਪਾਇਆ ਹੈ।
ਪੈਂਦੇ ਖਾਂ ਨੇ ਸੂਬਾ ਜਲੰਧਰ ਪਾਸ ਜਾਣਾ। ਜਦ ਪੈਂਦੇ ਖਾਂ ਆਪਣੇ ਘਰ ਪਹੁੰਚਿਆ ਤਾਂ ਉਸਦੇ ਜਵਾਈ ਨੇ ਉਸਨੂੰ ਕਿਹਾ ਕਿ ਕੋਈ ਚੋਰ ਸਾਡੀ ਪੋਸ਼ਾਕ, ਤਲਵਾਰ ਅਤੇ ਸਾਡਾ ਬਾਜ ਚੋਰੀ ਕਰਕੇ ਲੈ ਗਿਆ ਹੈ। ਪੈਂਦੇ ਖਾਂ ਨੇ ਕਿਹਾ, ਇਹ ਚੋਰੀ ਗੁਰੂ ਕੇ ਸਿੱਖ ਬਿਧੀ ਚੰਦ ਨੇ ਕੀਤੀ ਹੈ। ਉਪਰੰਤ ਗੁਰੂ ਜੀ ਨੇ ਮੈਨੂੰ ਬਹੁਤ ਬੇਇੱਜ਼ਤ ਕਰਕੇ ਆਪਣੇ ਦਰਬਾਰ 'ਚੋਂ ਕੱਢ ਦਿੱਤਾ ਹੈ। ਇੱਜ਼ਤ ਵੀ ਗਈ ਤੇ ਰੋਜ਼ੀ ਵੀ ਗਈ। ਅਸਮਾਨ ਖਾਨ ਨੇ ਕਿਹਾ, ਤੁਸੀਂ ਕੋਈ ਚਿੰਤਾ ਨਾ ਕਰੋ, ਸਾਨੂੰ ਰੋਜ਼ੀ ਦਾ ਘਾਟਾ ਨਹੀਂ ਹੈ। ਪਹਿਲਾਂ ਗੁਰੂ ਨੂੰ ਲੁੱਟ ਕੇ ਸਭ ਕੁਝ ਆਪਣੇ ਘਰ ਲੈ ਆਓ, ਫਿਰ ਸਾਨੂੰ ਰੋਜ਼ੀ ਦੀ ਚਿੰਤਾ ਨਹੀਂ ਰਹੇਗੀ। ਉਪਰੰਤ ਸਲਾਹ ਕਰਕੇ ਪੈਂਦੇ ਖਾਂ ਨੇ ਅਸਮਾਨ ਖਾਂ ਨੇ ਆਪਣੇ ਛੋਟੇ ਮੀਰ ਦੇ ਸਾਰੇ ਪਠਾਣਾਂ ਨੂੰ ਗੁਰੂ ਜੀ ਦੇ ਵਿਰੁੱਧ ਭੜਕਾਇਆ ਅਤੇ ਪਿੰਡ ਦੇ ਚੌਧਰੀ ਸਰਦਾਰ ਅਫਗਾਨ ਖਾਂ ਨੂੰ ਆਪਣੇ ਨਾਲ ਮੇਲ ਕੇ ਪੰਜ ਸੌ ਲੁਟੇਰਾ ਤੇ ਪਠਾਨ ਇਕੱਠਾ ਕਰ ਲਿਆ। ਉਹਨਾਂ ਨੇ ਸਾਰਿਆਂ ਨੂੰ ਕਿਹਾ ਕਿ ਗੁਰੂ ਜੀ ਨੇ ਸਾਡੇ ਨਾਲ ਬਹੁਤ ਬੁਰੀ ਕੀਤੀ ਹੈ। ਪਹਿਲਾਂ ਆਪਣਾ ਇੱਕ ਨਾਮੀ ਚੋਰ ਭੇਜ ਕੇ ਸਾਡੇ ਘਰੋਂ ਚੀਜ਼ਾਂ ਚੁਰਾ ਲਈਆਂ ਅਤੇ ਫਿਰ ਮੈਨੂੰ ਮਾਰ ਕੁਟਾਈ ਅਤੇ ਬੇਇੱਜ਼ਤ ਕਰਾ ਕੇ ਆਪਣੇ ਪਾਸੋਂ ਕੱਢ ਦਿੱਤਾ।
ਤੁਸੀਂ ਸਾਰੇ ਮੇਰੇ ਨਾਲ ਮਿਲ ਕੇ ਜਲੰਧਰ ਚੱਲੋ ਅਤੇ ਉੱਥੋਂ ਦੇ ਸੂਬੇ ਕੁਤਬ ਖਾਂ ਨੂੰ, ਜਿਹੜਾ ਮੇਰਾ ਚਾਚਾ ਹੈ, ਸਾਰੀ ਗੱਲ ਦੱਸ ਕੇ ਉਸ ਪਾਸੋਂ ਸਹਾਇਤਾ ਲੈ ਕੇ ਗੁਰੂ ਜੀ ਦਾ ਸਭ ਕੁਝ ਘਰ-ਬਾਰ ਲੁੱਟ ਲਈਏ ਅਤੇ ਗੁਰੂ ਨੂੰ ਫੜ ਕੇ ਪਾਤਸ਼ਾਹ ਦੇ ਹਵਾਲੇ ਕਰਕੇ ਪਾਤਸ਼ਾਹ ਤੋਂ ਬਹੁਤ ਸਾਰਾ ਇਨਾਮ ਪ੍ਰਾਪਤ ਕਰੀਏ। ਪੈਂਦੇ ਖਾਂ ਦੀ ਇਹ ਜੋਸ਼ੀਲੀ ਤੇ ਲੁੱਟ ਦਾ ਮਾਲ ਖਾਣ ਦੀ ਗੱਲ ਸੁਣ ਕੇ ਸਾਰੇ ਜਲੰਧਰ ਜਾਣ ਵਾਸਤੇ ਤਿਆਰ ਹੋ ਗਏ। ਜਲੰਧਰ ਪਹੁੰਚ ਕੇ ਪੈਂਦੇ ਖਾਂ ਨੇ ਇੱਕ ਬਾਗ ਵਿੱਚ ਸਾਰੇ ਸਾਥੀਆਂ ਦਾ ਡੇਰਾ ਲਵਾ ਦਿੱਤਾ ਅਤੇ ਫਿਰ ਸਾਰੇ ਮਿਲ ਕੇ ਕੁਤਬ ਖਾਂ ਪਾਸ ਗਏ। ਪੈਂਦੇ ਖਾਂ ਨੇ ਆਪਣੀ ਬੇਇੱਜ਼ਤੀ ਦੀ ਸਾਰੀ ਗੱਲ ਦੱਸ ਕੇ ਕਿਹਾ, ਗੁਰੂ ਹਰਗੋਬਿੰਦ ਨੇ ਆਪਣੇ ਪਾਸ ਬਹੁਤ ਚੋਰ ਧਾਬੜੀ ਰੱਖੇ ਹੋਏ ਹਨ। ਪਹਿਲਾਂ ਇਸਨੇ ਪਾਤਸ਼ਾਹ ਦਾ ਬਾਜ ਚੁਰਾਇਆ, ਫਿਰ ਕਾਜੀ ਦੀ ਲੜਕੀ ਕੱਢ ਕੇ ਲੈ ਆਇਆ, ਫਿਰ ਪਾਤਸ਼ਾਹ ਦੇ ਅਣਮੁੱਲੇ ਸੁੰਦਰ ਘੋੜੇ ਚੁਰਾਏ ਅਤੇ ਬੇਗਮਾਂ ਦੇ ਗਹਿਣੇ ਚੁਰਾਏ। ਇਹਨਾਂ ਗੱਲਾਂ ਤੋਂ ਮੈਂ ਇਸ ਨੂੰ ਸ਼ਾਹੀ ਮੁਲਜ਼ਮ ਸਮਝ ਕੇ ਛੱਡ ਆਇਆ ਹਾਂ। ਜੇਕਰ ਆਪ ਮੇਰੀ ਮਦਦ ਕਰੋ ਤਾਂ ਇਸ ਨੂੰ ਫੜ ਕੇ ਪਾਤਸ਼ਾਹ ਪਾਸੋਂ ਮੂੰਹ ਮੰਗਿਆ ਇਨਾਮ ਪਾਵਾਂਗੇ। ਮੈਂ ਇਹਨਾਂ ਦਾ ਬਹੁਤ ਭੇਤੀ ਹਾਂ, ਮੇਰੇ ਸਾਹਮਣੇ ਇਹਨਾਂ ਦਾ ਕੋਈ ਸੂਰਮਾ ਖੜ੍ਹਾ ਨਹੀਂ ਹੋ ਸਕਦਾ। ਪੈਂਦੇ ਦੀ ਸਾਰੀ ਗੱਲ ਸੁਣ ਕੇ ਕੁਤਬ ਖਾਂ ਨੇ ਧੀਰਜ ਨਾਲ ਗੱਲ ਕਹੀ, ਇਹ ਗੱਲ ਤੇਰੇ ਠੀਕ ਨਹੀਂ ਹੈ। ਗੁਰੂ ਜੀ ਨੇ ਤੈਨੂੰ ਪਾਲਿਆ ਪੋਸਿਆ, ਮੂੰਹ ਮੰਗਿਆ ਖਾਣ ਅਤੇ ਪਹਿਨਣ ਨੂੰ ਦਿੱਤਾ, ਤੈਨੂੰ ਘਰ ਬੈਠੇ ਨੂੰ ਰੋਜ਼ੀਨਾ ਦਿੱਤਾ। ਅੱਜ ਤੂੰ ਉਹਨਾਂ ਨਾਲ ਵਿਗੜ ਕੇ ਉਹਨਾਂ ਦੇ ਵਿਰੁੱਧ ਗੱਲਾਂ ਕਰ ਰਿਹਾ ਏਂ ਅਤੇ ਉਹਨਾਂ ਨੂੰ ਫੜ ਕੇ ਪਾਤਸ਼ਾਹ ਪਾਸੋਂ ਇਨਾਮ ਲੈਣਾ ਚਾਹੁੰਦਾ ਹੈ। ਇਹ ਤੇਰੀ ਨਮਕ ਹਰਾਮੀ
ਅਤੇ ਦੋਜ਼ਖ ਵਿੱਚ ਪੈਣ ਦੀ ਨਿਸ਼ਾਨੀ ਹੈ। ਕੁਤਬ ਖਾਂ ਦੀ ਇਹ ਗੱਲ ਸੁਣ ਕੇ ਪੈਂਦੇ ਖਾਂ ਨੇ ਕਿਹਾ, ਭਰਾ ਜੀ, ਮੈਂ ਤੁਹਾਡੇ ਪਾਸ ਬੜੇ ਮਾਣ ਨਾਲ ਆਇਆ ਸੀ, ਪਰ ਤੁਸਾਂ ਮੇਰੀਆਂ ਆਸਾਂ 'ਤੇ ਪਾਣੀ ਫੇਰ ਦਿੱਤਾ ਹੈ। ਇਸ ਦਾ ਮੈਨੂੰ ਬੜਾ ਅਫ਼ਸੋਸ ਹੈ। ਹੁਣ ਮੈਂ ਪਾਤਸ਼ਾਹ ਪਾਸ ਲਾਹੌਰ ਜਾਂਦਾ ਹਾਂ। ਕੁਤਬ ਖਾਨ ਨੇ ਸੋਚਿਆ ਕਿ ਇਹ ਇਸ ਗੱਲ ਤੋਂ ਮੁੜਦਾ ਨਹੀਂ ਜਾਪਦਾ, ਇਸ ਕਰਕੇ ਆਖਿਆ, ਅੱਛਾ ਕੋਈ ਗੱਲ ਨਹੀਂ, ਤੁਸੀਂ ਲਾਹੌਰ ਚੱਲੋ, ਮੈਂ ਤੁਹਾਡੇ ਮਗਰ ਹੀ ਆਉਂਦਾ ਹਾਂ। ਪੈਂਦੇ ਖਾਂ ਆਪਣੇ ਜਮਾਈ ਸਮੇਤ ਪੰਜ ਸੌ ਆਦਮੀਆਂ ਨਾਲ ਲੈ ਕੇ ਲਾਹੌਰ ਪਹੁੰਚ ਗਿਆ।